ਬੜੇ ਕਿਤੇ ਕਨੌਣੀ ਹੱਦ ਤੱਕ ਗਿਰ ਗਏ ਨਾ ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਹੈ ਬਾਥਰੂਮ 'ਚ ਕੈਮਰੇ ਲਗਾਉਣ ਦਾ ਕੀ ਹੱਕ ਸੀ ਤੁਸੀਂ ਜੇ ਰੂਮ 'ਚ ਵੀ ਲਵਾਉਣਾ ਨਾ ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੈਟ ਜੇ ਜੇ ਕੈਮਰਾ ਕਮਰੇ 'ਚ ਵੀ ਲਵਾਉਣਾ ਚਾਹੁੰਦੇ ਜੇ ਬਾਥਰੂਮ 'ਚ ਕੈਮਰੇ ਲਾਉਣ ਦਾ ਕੀ ਕੰਮ ਸੀ ਬਾਕੀ ਇੱਕ ਸੂਈ ਤੱਕ ਇਹ ਅੰਦਰ ਜਾਣ ਨਹੀਂ ਦਿੰਦੇ ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਲੰਗਾਉਂਦੇ ਉੱਥੇ ਕੈਮਰੇ ਤੇ ਫੋਨ ਕਿੱਥੋਂ ਚਲੇਗੇ बीजेपी शाम दे जेडे ओ पोस्ट पांदे है के सेल ਦੇ ਵਿੱਚੋਂ ਆਤਰਾਜ ਜੋ ਬਵਸਤਾ موبائل ਰਿਮੋਟ ਕੰਟਰੋਲ ਆ ਕੀ ਜਮਲੀਏ ਬਾਅਦ ਚੋਤਾ ਲੱਗਦਾ ਸਾਰਾ ਕੋਸ਼ੇ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ ਕਿਉਂਕਿ ਐਨਐਸਏ ਖਤਮ ਹੋਣ ਵਾਲੀ ਇਹਨਾਂ ਦਾ ਕੋਈ ਹੋਰ ਪਲਾਨ ਹੈ ਤੇ ਉਹ ਆਪ ਹੀ ਸਾਰਾ ਸਮਾਂ ਰੱਖ ਕੇ ਤੋਂ ਉੱਥੇ ਆਪ ਹੀ ਫੋਟੋ ਖਿੱਚ ਕਰਦੇ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ ਜਾਰੀ ਕੱਲ ਥੋੜੀ ਜੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ ਉਹਨਾਂ ਨੇ ਦੱਸਿਆ ਕਿ ਇਹ ਭੋਖੜ ਤਾਲਦੇ ਆ ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅਸ ਵੀ ਆ ਦੇ ਉਹ ਹੁਣ ਤਾਂ ਹੀ ਅਹੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ ਹੁਣ ਵੇਖੋ ਇਹਨਾਂ ਦਾ ਕੱਲ ਤੱਕ ਫੈਸਲਾ ਹੀ ਲੈਣੇ ਆ ਵੀ ਇਹ ਕੀ ਕਰਦੇ ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਸਾਨੂੰ ਸਾਨੂੰ ਇੱਥੇ ਖਤਰਾ ਵਾ ਅਸੀਂ ਫੇਰ ਹੀ ਅੰਨ ਪਾਣੀ ਛੱਕਾਂਗੇ ਜਦੋਂ ਹਨ ਪੰਜਾਬ ਦੀ ਕਿਸ ਜੇਲ੍ਹ ਤੇ ਸ਼ਿਫਟ ਕੀਤਾ ਜਾਵੇ ਤੁਹਾਡਾ ਸਾਥ ਨਹੀਂ ਦੀ ਤੁਹਾਡੀ ਮੰਗ ਨਹੀਂ ਮੰਦੀ ਤਾਂ ਅੱਗੇ ਤੁਸੀਂ ਫੇਰ ਅਸੀਂ ਵੀ ਭੋਖੜਤਾਲ ਤੇ ਬੈਠਾਂਗੇ ਸਾਰੀ ਸੰਗਤ ਨੂੰ ਕਾਲ ਦਵਾਂਗੇ ਫੇਰ ਅਸੀਂ ਭੋਖੜਤਾਲ ਤੇ ਬੈਠਾਂਗੇ ਜੀ ਕੋਈ ਕੱਢ ਕੋ ਪੋਲਿਟਿਕ ਅਜੇ ਕੋਈ ਨਹੀਂ ਆਇਆ ਸਾਡੇ ਕੋ ਦੂਜੇ ਹੱਡੇ ਨਾਲ ਬਥੇਰੀ ਹੈ ਜਥੇਬੰਦੀਆਂ ਅਸੀਂ ਆਪਣੀ ਮਤਲਬ ਕਿ ਕਾਲ ਦਵਾਂਗੇ ਕੱਲ ਤੱਕ ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਆ ਫਿਰ ਅਸੀਂ ਵੀ ਭੁਖ ਹੜਤਾਲ ਤੇ ਬਹਿ ਜਾਵਾਂਗੇ ਡੀਸੀ ਸਾਹਿਬ ਨੇ ਕੀ ਕਿਹਾ ਅਛਾ ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਹਾਂ ਜਿੰਨੀ ਵੀ ਸਾਡੇ ਕੋ ਹੋ ਸਕਦੀ ਵਾਦ ਵਾਦ ਕੋਸ਼ਿਸ਼ ਕਰਦੇ ਕੱਲ ਤੱਕ ਤਾਂ ਦੇਣੇ ਇਹਦਾ ਰਿਜ਼ਲਟ ਉਹਨਾਂ ਨੇ ਡੀਸੀ ਸਾਹਿਬ ਨੇ ਇਹ ਕਿਹਾ ਕਿ ਵਿਦਨ 1 ਆਵਰ ਜੋ ਵੀ ਤੁਹਾਡੀ ਡਿਮਾਂਡ ਆ ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ ਕਾਰਵਾਈ ਸਰਕਾਰ ਨੇ ਕਰਨੀ ਹੈ ਮੈਂ ਸਿਫਾਰਿਸ਼ ਕਰਾਂਗਾ ਕਿ ਹਾਲਾਤ ਵਿਗੜ ਸਕਦੇ ਆ ਇਹ ਡੀਸੀ ਸਾਹਿਬ ਪਰ ਤੁਹਾਡੇ ਜਿਹੜਾ ਭਗਵਾਨ ਜਮਾਨ ਦੀ ਗਵਰਨਮੈਂਟ ਹੈ ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਆ ਉਦੋਂ ਹੀ ਪਲਵਾਮਾ ਹੁੰਦਾ ਹੈ ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ ਕੇਂਦਰ ਜਿਹੜਾ ਹੈ ਉਹ ਉਸ ਡਿਬੜੂਗੜ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟ੍ਰੈਟਜੀ ਰਚ ਰਿਆ ਹੈ ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ ਉਹਦਾ ਮਤਲਬ ਇਹ ਹੈ ਕਿ ਜਦੋਂ ਐਨਐਸਏ ਖਤਮ ਹੋਊਗੀ ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਦਿਬੜੂਗੜ ਦੀ ਜੇਲ੍ਹ ਚ ਰੱਖਿਆ ਜਾਊਗਾ ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫਿਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਈਂ ਕਰੋੜਾ ਰੁਪਇਆ ਖਰਚ ਕਰਕੇ ਤੇ ਸਿੱਖੀ ਕਰਦਾਰ ਨੂੰ ਢਾਹ ਲਾ ਦਈਏ ਸੋ ਇਹ ਸਾਰੀ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁੱਕੇ ਹਾਂ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ ਉਧਰੋਂ ਕੀ ਰეკਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ ਜੇ ਮੁੱਖ ਮੰਤਰੀ ਨੇ ਨਾ ਆਪਣਾ ਬੰਦਾ ਇੱਥੇ ਰੋਲ ਅਦਾ ਕੀਤਾ ਇਹ ਸਮਝਿਆ ਕਿ ਅੰਮ੍ਰਿਤਪਾਲ ਫੇਰ ਦਿਵੜੂਗੜ੍ਹ ਦੀ ਦੇਲ ਦੇ ਵਿੱਚ ਬੰਦ ਰਵੇ ਤੇ ਜਿਹੜੀਆਂ ਜਥੇਬੰਦੀਆਂ ਹੈ ਪਰਿਵਾਰ ਨੇ ਜੋ ਕੌਲ ਦਿੱਤੀ ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਪਿਆ ਆਪਾਂ ਆ ਕੰਮ ਕਰਨਾ ਹੈ ਤੇ ਸਾਰੀਆਂ ਜਥੇਬੰਦੀਆਂ ਉਥੇ ਡਟ ਕੇ ਖੜਨਗੀਆਂ ਭਾਵੇਂ ਸਾਨੂੰ ਸੜਕਾਂ ਬੰਦ ਕਰਨੀਆਂ ਪੈਣ ਭਾਵੇਂ ਸਾਨੂੰ ਜੋ ਵੀ ਕਰਨਾ ਪਵੇ ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ ਜ਼ਿੰਮੇਵਾਰ ਸਰਕਾਰ ਹੋਊਗੀ ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜਿਆਦੇ ਸੀਰੀਅਸ ਹੈ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆਜੂਗਾ ਮੈਂ ਇੱਥੇ ਆ ਕਰ ਲੂੰਗਾ ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਬਾਲ ਵੀ ਵਿੰਗਾ ਹੋਇਆ ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ ਉਹਦੇ ਤੇ ਸਾਰੀਆਂ ਜੱਥੇਬੰਦੀਆਂ ਪੂਰਾ ਹੋਣਗੇ ਜਿਹੜਾ ਭਾਈ ਅਮਰਤਪਾਲ ਸਿੰਘ ਭਾਈ ਪੰਕਲਪ੍ਰੀਤ ਸਿੰਘ ਤੇ ਸਾਰੇ ਸਿੰਘਾਂ ਦੀ ਪਰਵਾਰਾਂ ਦੀ ਗਵਾਹੀ ਦੇ ਵਿੱਚ ਜਿਹੜੇ ਦਸੇ ਸਿੰਘ ਹੈ ਡਿਬਰੂਗੜ ਜੇਲ੍ਹ ਚ ਆ ਕੇ ਸੀ ਮਿਲੇ ਆ ਪੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ ਗੱਲ ਜਿਹੜੇ ਕੈਮਰੇ ਲਾਏ ਆ ਨਜਾਇਜ਼ ਉੱਥੇ ਜਦੋਂ ਕਿਹਾ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ ਤੇ ਡੀਸੀ ਨੂੰ ਕਿਹਾ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ ਇਹ ਡੀਸੀ ਨੂੰ ਕਿਹਾ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਆ ਤੁਹਾਡੇ ਕੋਲੋਂ ਉਹ ਸਿਰਫ ਡਿਬਰੂਗੜ ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਆ ਤੇ ਫਿਰ ਉਹਨਾਂ ਨੂੰ ਸਾਰੀ ਗੱਲ ਬਲੀਲਾਂ ਕੀਤੀ ਤੇ ਇੱਕ ਕਹ ਕੇ ਸਾਡੀ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ ਜੇ ਅਮਰਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁਖੜ ਥਾਲ ਤੇ ਬੈਠੇ ਆ ਜੇ ਉਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਰੀ ਆ ਤੇ ਡੀਸੀ ਨੇ ਗੱਲ ਚੱਜਣਾਕ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ 2 ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ ਪਰਿਵਾਰ ਦੇ ਵੀ ਲੈ ਲਿਆ ਅਗਲੀ ਗੱਲ ਸਰਕਾਰ ਨੇ ਕਰਨੀ ਆ ਅਸੀਂ ਇਹ ਕਹਿ ਆਂਦਾ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ 24 ਜੇਲ੍ਹ ਚ ਗੱਡੀਆਂ ਫੜੀਆਂ ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਆ ਜਿਹੜੀਆਂ ਤਲਾਸ਼ੀਆਂ ਹੁੰਦੀਆਂ ਉਹਨਾਂ ਬਾਰੇ ਵੀ ਗੱਲ ਕੀਤੀ ਆ ਜਿਹੜੀ ਜਲੀਲ ਕੀਤਾ ਜਾਂਦਾ ਉਹਦੀ ਗੱਲ ਵੀ ਕੀਤੀ ਆ ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਉਹਦੀ ਵੀ ਗੱਲ ਕੀਤੀ ਆ ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ ਕਿਉਂਕਿ ਹੁਕਮ ਦਾ ਪਰਿਵਾਰ ਦਾ ਹੀ ਚੱਲਣਾ ਤੇ ਜੇ ਅਮਰਤਪਾਲ ਨੂੰ ਕੁਛ ਹੋ ਗਿਆ ਸਾਥੀਆਂ ਨੂੰ ਸਰਕਾਰ ਦੀ ਜੁਮੇ ਹੋਰ ਵਰੂਗੀ ਤੇ ਅਸੀਂ 24 ਘੰਟਿਆਂ ਦਾ ਨੇ ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ ਅਸੀਂ ਮਜਬੂਰ ਹੋਣਾਗਾ ਅਲੱਗ ਸਟੈਪ ਲਾਵਾਂਗੇ ਅਸੀਂ ਜਿਆਦਾ ਡਿੱਕਣਾ ਨਹੀਂ ਤੇ ਅਸੀਂ ਕਹਿੰਨਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ ਐਨਐਸਏ ਹਟਾਏ ਜਾਣ ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ ਐਨਐਸਏ ਲੱਗਿਆ ਐਨਐਸਏ ਤੋਂ ਡਰਦੇ ਡਰਦੇ ਕੋਈ ਨਹੀਂ ਗਿਆ ਸੀ ਇਸ ਕਰਕੇ ਐਨਐਸਏ ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਬਚਣਾ ਚਾਹੀਦਾ ਤੇ ਇਹਨਾਂ ਨੂੰ ਕਰ ਰਿਹਾ ਕਰਦੇ ਇਹਨਾਂ ਤੇ ਚਾਹੀਦਾ ਹਾਂਜੀ ਅਸੀਂ ਉਹਨਾਂ ਨੂੰ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਵਾ ਤੇ ਉਹਨਾਂ ਨੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਵਾ ਤੇ ਕਹਿੰਦੇ ਸੀ ਕਿ ਅਸੀਂ ਇਹਦਾ ਕੋਈ ਪੋਜੀਟਿਵ ਰਿਜ਼ਲਟ ਨਿਕਲਦੀ ਉਮੀਦ ਹੈ ਸਾਨੂੰ ਵੀ ਤੇ ਜੇ ਨਹੀਂ ਨਿਕਲਦਾ ਤੇ ਫਿਰ ਅਸੀਂ ਕੱਲ ਤੋਂ ਕੋਈ ਨਵਾਂ ਪ੍ਰੋਗਰਾਮ ਕੋਈ ਅਨਾਉਂਸ ਕਰਾਂਗੇ ਮੈਮੋਰੈਂਡਮ ਦੇ ਵਿੱਚ ਕਿਹ ਕਿਸ ਬਾਰੇ ਆ ਹਾਂਜੀ ਹਾਂਜੀ ਜੋ ਉੱਥੇ ਉਹਨਾਂ ਨਾਲ ਵਤੀਰਾ ਕੀਤਾ ਜਾ ਰਿਹਾ ਉਹ ਬਹੁਤ ਖਤਰਨਾਕ ਹੈ ਉਹਨਾਂ ਦੀ ਨਿੱਜਤਾ ਤੇ ਹਮਲਾ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹ ਉਹ ਉਹਦੀ ਨਖੇਦੀ ਵੀ ਕਰਦੇ ਆ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹੋ ਜਿਹੇ ਹਾਰਤਾਂ ਬੰਦ ਕਰਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਸ਼ਿਫਟ ਕੀਤਾ ਜਾਵੇ ਤੇ ਉਹਨਾਂ ਦੀ ਜਾਨ ਨੂੰ ਜਿਹੜੀ ਜੋ ਜਿਹੜੀ ਚਾਲਿਆ ਉਹਨੂੰ ਨਾਕਾਮ ਕੀਤਾ ਜਾਵੇ ਸਾਡੀ ਕੱਲ ਗੱਲ ਹੋਈ ਸੀ ਸਾਡੀ ਕੱਲ ਗੱਲ ਹੋਈ ਸੀ ਉਹ ਉਹਨਾਂ ਨੇ ਆਹ ਉਹ ਵੀ ਕੋਈ ਕੱਲ ਹੀ ਹੋਈ ਆ ਕੱਲ ਦੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਕੋ ਬੜੀ ਜਿਹੜੀ ਨਾ ਅਜੀਬ ਜਿਹੜੀ ਪਰੇਸ਼ਾਨ ਕਰਨ ਵਾਲੀ ਗੱਲ ਜਿਹਦੇ ਤੋਂ ਸਮੁੱਚੇ ਕੌਮ ਨੂੰ ਜਿਹੜੀ ਪਰੇਸ਼ਾਨੀ ਹੋਈ ਹੈ ਇਹ ਆ ਵੀ ਉਹਨਾਂ ਦੇ ਖਿਲਾਫ ਇੱਕ ਅਲਿਗੇਸ਼ਨ ਲਾਇਆ ਗਿਆ ਕਿ ਇਹਨਾਂ ਦੇ ਕੋਲੋਂ ਜੇਲ੍ਹ ਦੇ ਵਿੱਚੋਂ ਫੋਨ ਸਮਾਰਟਫੋਨ ਤੇ ਇਹਨਾਂ ਕੋਲੋਂ ਹੋਰ ਸਮਾਨ ਜਿਆ ਬਰਾਮਦ ਹੋਇਆ ਜਿਹਦੇ ਵਿੱਚ ਡੈਡਬਲੂਟ ਵਗੈਰਾ ਕਹਿੰਦੇ ਉਸ ਜੇਲ੍ਹ ਦੇ ਵਿੱਚ ਜਦੋਂ ਜਾਣਾ ਨਾ ਤੇ ਮੇਰਾ ਹੈਲ ਆ ਵੀ ਚਿੜੀ ਵੀ ਪਾਗੜ ਨਵਾਰਦੀ ਉਹਦੇ ਤੇ ਇਥੋਂ ਦੀ ਪਰਮਿਸ਼ਨ ਤੋਂ ਮੇਰਾ ਉੱਥੇ ਕੋਈ ਬੰਦਾ ਜਾ ਨਹੀਂ ਸਕਦਾ ਉਹਨਾਂ ਨੂੰ ਮਿਲਣ ਵਾਸਤੇ ਜਨਰਲ ਡਿਸਟ੍ਰਿਕਟ ਜਸਟਿਸ ਅਮਰਸਰ ਨਾ ਪਰਮਿਸ਼ਨ ਹੈ ਉਹਨਾਂ ਉੱਥੇ ਕੋਈ ਜਾ ਨਹੀਂ ਸਕਦਾ ਜਿਹੜੇ ਜਾਂਦੇ ਵੀ ਨਹੀਂ ਉਹ ਸੇਲ ਦਾ ਸਿਸਟਮ ਸਾਡੀ ਜੇਲ੍ਹ ਨਾਲੋਂ ਵੀ ਅਜੀਬ ਆ ਪਹਿਲਾਂ ਇੱਕ ਕਮਰੇ 'ਚ ਉਹਨਾਂ ਨੂੰ ਬਿਠਾ ਲਦੇ ਨੇ ਉਹਦੇ ਤੋਂ ਬਾਅਦਾਂ ਅੱਗੇ ਜਿਹੜਾ ਸਮਾਨ ਉਹ ਕਮਰੇ ਰਹਿ ਜਾਂਦਾ ਉਹਨਾਂ ਦੇ ਕੋਲ ਜਾ ਕੇ ਅੱਗੇ ਜਿਹੜਾ ਉਹਨਾਂ ਦੀ ਐਂਟਰੀ ਦਰਜ ਕਰਕੇ ਫਿਰ ਉਹਨਾਂ ਕੋਲੋਂ ਫੋਨ ਵਗੈਰਾ ਉੱਥੇ ਰਖਾ ਕੇ ਫਿਰ ਅੱਗੇ ਲੈ ਕੇ ਜਾਂਦੇ ਨੇ ਤੇ ਜਦੋਂ ਜੇ ਕੋਈ ਗੱਲ ਤੋਂ ਕੋਈ ਕਾਨੂੰਨੀ ਕਾਨੂੰਨ ਕੀ ਕਹਿੰਦਾ ਹੈ ਸਵਾਲ ਵੱਡਾ ਹੈ ਕਾਨੂੰਨ ਕੀ ਕਹਿੰਦਾ ਇਸ ਬਾਰੇ ਕਾਨੂੰਨ ਇਸ ਮਾਮਲੇ 'ਚ ਇਹ ਕਹਿੰਦਾ ਜੀ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਸਕਦੀ ਜਿਹੜੀ ਜਿਸ ਕਿਸਮ ਦੇ ਉਹਨਾਂ 'ਤੇ ਅਲਿਗੇਸ਼ਨ ਲਾਇਆ ਜਾਵੇ ਪਰ ਜਿਹੜਾ ਉਹਨਾਂ ਨੇ ਭੁਖੜ ਹੜਤਾਲ ਰੱਖੀ ਹੈ ਜਿਹੜਾ ਕਾਨੂੰਨ ਇਹ ਗੱਲ ਕਹਿੰਦਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਦੇ ਵਿੱਚ ਜਿਹੜੀ ਉਹ ਦਖਲਅੰਦਾਜ਼ੀ ਨਹੀਂ ਕਰ ਸਕਦੇ ਹੁਣ ਇਦੋਂ ਵੱਡੀ ਪ੍ਰਾਈਵੇਸੀ ਕਿਸੇ ਦੀ ਕੋਈ ਨਹੀਂ ਹੈਗੀ ਭਈ ਉਹਦੇ ਬੈਡਰੂਮ ਦੀ ਉਥੇ ਕੈਮਰਾ ਲਾਇਆ ਹੋਣ ਜਿੱਥੇ ਉਹਨਾਂ ਨੂੰ ਤੁਸੀਂ ਬਾਰਕ ਦੇ ਵਿੱਚ ਰੱਖਿਆ ਤੁਸੀਂ ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰਾ ਲਾਇਆ ਹੋਣ ਇਹਦੇ ਨਾਲ ਵੱਡੀ ਘਟਕਿਆ ਗੱਲ ਕੀ ਹੋ ਸਕਦੀ ਹੈ ਪਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਦੇਖੋ ਪੰਜਾਬ ਕਿਉਂ ਲਿਆ ਜਾ ਸਕਦਾ ਬਲੂ ਸਟਾਰ ਤੋਂ ਬਾਅਦ ਕਿੰਨੀਆਂ ਐਨਐਸਏ ਲੱਗੀਆਂ ਨੇ ਸਾਰੀਆਂ ਤੇ ਪੰਜਾਬ ਦੀਆਂ ਜੇਲ੍ਹਾਂ 'ਚ ਲੱਗੀਆਂ ਨੇ ਕੋਈ ਜ਼ਰੂਰੀਤ ਨਹੀਂ ਮੈਨ ਐਨਐਸਏ ਦੇ ਵਿੱਚ ਉਹਨਾਂ ਨੂੰ ਉਥੇ ਹੀ ਸੁਟਿਆ ਜਾਣਾ ਕੋਈ ਅਜਿਹਾ ਮਸਲਾ ਨਹੀਂ ਇਹਨੂੰ ਪੰਜਾਬ ਨਹੀਂ ਲਿਆ ਜਾਦਾ ਪੰਜਾਬ ਲਿਆਉਣਾ ਤੇ ਇੱਕ ਇੱਕ ਪੈਨ ਦੀ ਨੋਕ ਦੀ ਗੱਲ ਹੈ ਇਹ ਡਿਸਟ੍ਰਿਕਟ ਅਮਰ ਦਿੱਤਾ ਨੰਬਰ ਸਰ ਜੀ ਲਿਖਣਗੇ ਡਿਸਟ੍ਰਿਕਟ ਅਮਰ ਦਿੱਤਾ ਤੇ ਤੁਸੀਂ ਇਹਦੇ ਵਾਸਤੇ ਐਜ਼ ਐਡਵੋਕੇਟ ਤੁਸੀਂ ਡੋਣੇ ਕਮੇਟੀ ਨਹੀਂ ਅਹੀਂ ਅੱਜ ਇਹੋ ਹੀ ਦਿੱਤਾ ਜੀ ਆਪਣਾ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹ ਇਹ ਦਿੱਤਾ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਉੱਥੇ ਵੇਖੋ ਇੱਕ ਬਿਜ਼ਨਸ ਹੋਣਾ ਵੋਟਾਂ ਦਾ ਆਉਣ ਵਾਲੀ ਕਮੇਗ ਇਲੈਕਸ਼ਨ ਦੇ ਵਿੱਚ ਉਸ ਬਿਜ਼ਨਸ ਦੇ ਵਿੱਚ ਜਿਹੜਾ ਨਾ ਜਿਵੇਂ 84 ਦੇ ਵਿੱਚ ਕਾਂਗਰਸ ਨੇ ਸਿੱਖਾਂ ਨੂੰ ਇੱਕ ਪੱਤੇ ਵਜੋਂ ਵਰਤਿਆ ਸੀ ਨਾ ਉਸ ਤਰ੍ਹਾਂ ਇਹ ਬਿਜ਼ਨਸ ਫੋਟਾਂ ਦਾ ਹੋਣਾ ਜਿਹਦੇ ਵਿੱਚ ਮਤਲਬ ਇਹ ਸਾਨੂੰ ਖਤਸ਼ਾ ਉਹਨਾਂ ਦਾ ਕੋਈ ਵੀ ਨੁਕਸਾਨ ਉਥੇ ਜਾਨੀ ਨੁਕਸਾਨ ਹੋ ਸਾਦਾ ਉਹਨਾਂ ਨੂੰ ਉਥੇ ਕੋਈ ਹੋਰ ਕਿਸਮ ਦੀ ਕੋਈ ਨਵੀਂ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਉਸ ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਇੱਥੇ ਨਾ ਆਉਣ ਦਿੱਤਾ ਜੇ ਤੁਸੀਂ ਕਦੀ ਅਜਿਹਾ ਵਾਧ ਦਰਵਾਜ਼ਾ ਕਦੀ ਅਜੇ ਤੱਕ ਇਤਨਾ ਨਹੀਂ ਹੋਇਆ ਜੀ ਸ਼ਿਫਟਿੰਗ ਹੋ ਸਕਦੀ ਪਹਿਲੇ ਕਾਨੂੰਨ ਸ਼ਿਫਟਿੰਗ ਦੇ ਉੱਤੇ ਮਸਲਾ ਹੀ ਕੋਈ ਨਹੀਂ ਜੀ ਸ਼ਿਫਟਿੰਗ ਤੇ ਜਦੋਂ ਮਰਜ਼ੀ ਕੀਤੀ ਜਾ ਸਕਦੀ ਸ਼ਿਫਟਿੰਗ ਦਾ ਕੋਈ ਮਸਲਾ ਨਹੀਂ ਹੈਗਾ ਇਹ ਜਿਹੜਾ ਮੰਨ ਲਓ ਮੈਂ ਕੰਮ ਕਰ ਸਕਦਾ ਉਹਨੂੰ ਵਾਪਸ ਕਿਉਂ ਨਹੀਂ ਕਰ ਸਕਦਾ ਮੈਂ ਇੱਕ ਬੰਦੇ ਨੂੰ ਨੌਕਰੀ ਦੇਣ ਦਾ ਜੁੜਿਆ ਪੰਜਾਬ ਸਰਕਾਰ ਉਹਨਾਂ ਨੂੰ ਐਨਐਸਐ ਲਾ ਕੇ ਡਿਬਰਗੜ੍ਹ ਭੇਜ ਸਕਦੀ ਡਿਬਰਗੜ੍ਹ ਤੋਂ ਜੇਲ੍ਹ ਕਿਉਂ ਨਹੀਂ ਇੱਥੇ ਲੈ ਸਕਦੀ ਜੀ ਡਿਬਰਗੜ੍ਹ ਵਾਲਿਆਂ ਨੇ ਥੋੜਾ ਉਹਨਾਂ ਦੀ ਮੰਗ ਕੀਤੀ ਸਾਡੇ ਕੋਲ ਭੇਜੋ ਡਿਪਟੀ ਕਮਿਸ਼ਨਰ ਨੇ ਕੀ ਕਰ ਉਹਨਾਂ ਨੇ ਤੇ ਵੇਖੋ ਉਹਨਾਂ ਨੇ ਇਹ ਕਿਹਾ ਵੀ ਇਹ ਮੈਂ ਜਿਹੜਾ ਹੁਣੇ ਚੀਫ ਸਕੱਟਰੀ ਨੂੰ ਸੀਐਮ ਤੇ ਹੋਮ ਸਕੱਟਰੀ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਹੁਣੇ ਜਿਹੜਾ ਕਨਵੇ ਕਰ ਦੇਣ ਲੱਗੇ ਆ ਤੇ ਵਿਦਨ ਨੋ ਟਾਈਮ ਜਿਹੜਾ ਜਦੋਂ ਵੀ ਇਹਦਾ ਜਵਾਬ ਆ ਗਿਆ ਅਸੀਂ ਤੁਹਾਨੂੰ ਕਨਵੇ ਕਰ ਦੇਵਾਂਗੇ ਸਰ ਇੱਕ ਟਾਈਮ ਪੀਰੀਅਡ ਹੁੰਦਾ ਹੈ ਮੇਕੋ ਐਨਐਸਏ ਤੇ ਇੱਕ ਸਾਲ ਤੋਂ ਬੜਾ ਪਹਿਲਾਂ ਵੀ ਤੋੜੀ ਜਾ ਸਕਦੀ ਹੈ ਜੀ ਪਰ ਕਿਉਂਕਿ ਇਸ ਜਿਹੜਾ ਨਾ ਐਨਐਸਏ ਦੇ ਵਿੱਚ ਇਹਦੇ ਵਿੱਚ ਜਿਹੜਾ ਐਡਵਾਈਜ਼ਰੀ ਬੋਰਡ ਉਹਦੇ ਜਿਹੜੇ ਜਸਟਿਸ ਉਹ ਵੀ ਕੇਜਰੀਵਾਲ ਦੇ ਖਾਸ ਬੰਦੇ ਚ ਉਹਦੇ ਵਿੱਚ ਜਿਹੜਾ ਇਹ ਪਹਿਲੀ ਗੱਲ ਹੈ ਜਿਹਦੇ ਵਿੱਚ ਐਨਐਸਏ ਦੇ ਉੱਤੇ ਐਡਵਾਈਜ਼ਰੀ ਬੋਰਡ ਨੇ ਜਿਹੜਾ ਉਹ ਨਾਟ ਰਿਕਮੈਂਡ ਕੀਤਾ ਨਹੀਂ ਜਿਹੜਾ ਐਡਵਾਈਜ਼ਰੀ ਬੋਰਡ ਜਿਹੜਾ ਆਮ ਤੌਰ ਤੇ ਐਕਸੈਪਟ ਕਰ ਲੈਂਦਾ ਜਿਹੜੀ ਇਹ ਮੰਗ ਹੁੰਦੀ ਹੈ ਕਿ ਸਾਨੂੰ ਜਿਹੜਾ ਜੀ ਐਨਐਸਏ ਤੋੜੀ ਜਾਵੇ ਪਰ ਉਹ ਜਿਹੜੀ ਆ ਉਹ ਐਡਵਾਈਜ਼ਰੀ ਬੋਰਡ ਨੇ ਜਿਹੜੀ ਆ ਉਹ ਅੱਗੇ ਐਕਸਟੈਂਡ ਕੀਤੀ ਜਦੋਂ ਮਰਜ਼ੀ ਤੋੜੀ ਸਕਦੀ ਹੈ ਮਨੂੰ ਜਦੋਂ ਮਰਜ਼ੀ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਸਕਦਾ ਹੈ